ਸਤਿ ਸ਼੍ਰੀ ਅਕਾਲ ਜੀ ਅਬ 2 ਘੰਟੇ ਬੈਨਾ ਅਸੀਂ ਇੱਥੇ ਸਾਰੇ ਅੱਜ ਕਲਾਕਾਰ ਭਰਾ ਵੀ ਬਹੁਤ ਬਹੁਤ ਸਾਰੇ ਬਾਰੇ ਦੀ ਹਮਦਰਦੀ ਹੈ ਜਿਹੜੇ ਚੌੜਲੇ ਰਾਜ ਦੇ ਅਸੀਂ ਸਾਰੇ ਬੈਠੇ ਸਾਬ ਅਸੀਂ ਕੁਝ ਟਾਈਮ ਪਹਿਲਾਂ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਕੀਤੀ ਸੀ ਸਾਰਿਆਂ ਤੱਕ ਤੇ ਅੱਜ ਦੀ ਰਾਤ ਬਹੁਤ ਖਾਸ ਹੈ ਸਾਰੇ ਅੰਦਾਜ਼ ਉਹਦਾ ਕੋਈ ਨੈਗੇਟਿਵ ਮਤਲਬ ਨਾ ਕੱਢਿਓ ਤੁਸੀਂ ਕਿ ਕੁਝ ਰਾਜਨੀਤਿਕ ਨਾਲ ਕੁਝ ਗਲਤ ਹੋ ਰਿਹਾ ਨਹੀਂ ਉਹ ਲੜ ਰਹੇ ਤੇ ਬਿਲਕੁਲ ਚੜ੍ਹਦੀ ਕਲਾ ਡਾਕਟਰ ਸਦਾ ਕੰਮ ਕਰ ਰਹੇ ਆ ਅਸੀਂ ਇੱਕ ਪੋਜ਼ਿਟਿਵ ਰੇ ਨਾਲ ਤੁਹਾਨੂੰ ਆਖਿਆ ਸੀ ਕਿ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਸਸਾਈ ਗਰੀਬ ਨੂੰ ਐਕਸੀਡੈਂਟ ਹੋਇਆ ਤੇ ਉਸ ਦਿਨ ਬਹੁਤ ਕ੍ਰਿਟੀਕਲ ਹਾਲਤ ਸੀ ਤਾਂ ਸਭ ਤੱਕ ਸਿਰੇ ਹੈ ਇਹ ਹੀ ਸੀ ਕਿ ਅਰਦਾਸਾ ਕਰੋ ਔਰ ਆਪਾਂ ਸਾਰਿਆਂ ਨੇ ਅਰਦਾਸਾਂ ਕੀਤੀਆਂ ਤੇ ਰਾਜਵੀਰ ਨੂੰ ਹੌਲੀ ਹੌਲੀ ਊਰਜਾ ਮਿਲੀ ਹੈ ਉਹਨਾਂ ਦਾ ਡਾਕਟਰ ਜੀ ਬਾਹਰ ਜੇ ਇਲਾਜ ਕਰ ਰਹੇ ਉਸੇ ਕਰਕੇ ਅਸੀਂ ਕਹਿਆ ਸੀ ਕਿ ਅੱਜ ਅੱਜ ਆਪਾਂ ਇੱਕ ਹਮਲਾ ਹੋਣ ਬਾਰੇ ਇਹ ਸਾਰੇ ਅੱਜ ਸਾਰੀ ਰਾਤ ਆਪਾਂ ਬਾਹਰ ਦੇ ਲੇਖੇ ਲਾ ਦਈਏ ਕਿ ਕੱਲੀ ਕੱਲੀ ਜਿਹੜੀ ਜ਼ਬਾਨ ਚੋਂ ਗੱਲ ਲੱਗੇ ਜ਼ਹਿਨ ਚੋਂ ਹਿਰਦੇ ਚੋਂ ਮਹਾਰਾਜ ਜੀ ਨੂੰ ਅਰਦਾਸ ਕਰਨੇ ਕਿ ਰਾਜਨੀਤੂ ਮੋੜ ਰੋਚਾ ਨੂੰ ਠੀਕ ਕਰਾਉਣਾ ਇਸੇ ਕਰਕੇ ਜਦੋਂ ਉਸ ਉਹ ਵੀਡੀਓ ਚੱਲ ਰਹੀ ਸੀ ਕਿ ਅਰਦਾਸ ਕਰਨ ਹੋਰ ਕੋਈ ਦਾ ਗਲਤਫਹਿਮ ਹੋਣਾ ਕਿਤੇ ਬਿਲਕੁਲ ਵੀ ਨੈਗੇਟਿਵ ਵਾਲੇ ਪਾਸੇ ਨਾ ਲੈ ਕੇ ਜਾਓ ਅਸੀਂ ਵੀ ਸੰਗਤ ਰੂਪ ਚ ਸਾਰਿਆਂ ਨੇ ਉਹ ਵੀਡੀਓ ਬਣਾਉਣ ਤੋਂ ਬਾਅਦ ਸੰਗਤ ਰੂਪ ਚ ਜਿੰਨੇ ਵੀ ਇੱਥੇ ਵੀਰ ਪਹੁੰਚੇ ਹੋਏ ਸੀ ਪੰਜਾਂ ਭੈਣਾਂ ਪਹੁੰਚੀ ਅਸੀਂ ਅਸੀਂ ਆਪ ਪਾਠ ਕੀਤਾ ਅਰਦਾਸ ਕੀਤੀ ਹੈ ਔਰ ਉਦੋਂ ਬਾਅਦ ਚ ਵੀਰਾ ਬਹੁਤ ਚੜਦੀ ਕਲਾ ਚ ਹੈ ਉਦੋਂ ਪਹਿਲਾਂ ਵੀ ਚੜਦੀ ਕਲਾ ਚ ਸੀ ਪਰ ਅਰਦਾਸ ਚ ਬਹੁਤ ਅਸਰ ਹੁੰਦਾ ਉਦੋਂ ਬਾਅਦ ਚ ਡਾਕਟਰਾਂ ਦੇ ਕਿਹਾਣੇ ਮੁਤਾਬਕ ਵੀਰਾ ਹੋਰ ਊਰਜਾ ਮਿਲ ਰਹੀ ਹੈ ਅਰਦਾਸਾਂ ਨਾਲ ਕੀ ਆਸਾਂ ਤੇ ਅਰਦਾਸਾਂ ਬਹੁਤ ਇਹਨਾਂ ਟਾਈਮ ਚ ਇਨਫ ਮੂਮੈਂਟਮ ਨੂੰ ਕਮ ਕਰਦੀਆਂ ਨੇ ਸੋ ਤੁਸੀਂ ਕਿਸੇ ਵੀ ਪਾਸੇੋਂ 네ਗੇਟਿਵ ਪਾਸੇ ਨਹੀਂ ਗੱਲ ਲੈ ਕੇ ਯਾਨੀ ਵੀਰਾ ਬਿਲਕੁਲ ਚੜਦੀ ਕਲਾ ਚ ਹੈ ਜਦੋਂ ਵਲਦੀ ਬਿਲ ਪਾਵਰ ਸਪੋਰਟਸਮੈਨ ਬੰਦਾ ਇਹਨਾਂ ਜੂਝ ਰਿਹਾ ਹੈ ਉਹ ਆਪਦੇ ਆਪ ਨਾਲ ਔਰ ਸਾਰਾ ਪੰਜਾਬ ਉਹਦੇ ਲਈ ਦਵਾਮ ਕਰ ਰਿਹਾ ਦੁਨੀਆ 'ਚ ਮਤਲਬ 400 ਦੇ ਬੱਚੇ ਤੋਂ ਲੈ ਕੇ ਬਜ਼ੁਰਗ ਕੱਲ ਦੁਨੀਆ ਕਿੱਥੋਂ-ਕਿੱਥੋਂ ਸਾਡੇ ਕੋਲ ਇੱਥੇ ਆਉਂਦੀ ਹੈ ਅੱਗੇ ਅਸੀਂ ਵੀਰੇ ਲਈ ਆਏ ਆ ਇਹ ਆਸ ਕਦੇ ਵੀ ਵੈਰ ਨੂੰ ਤੋੜੂਗਾ ਨਹੀਂ ਸਾਨੂੰ ਪੂਰਨ ਉਪਰਸ ਹੈ ਆਪਾਂ ਸਾਰੇ ਜਿਹੜਿਆਂ ਨੇ ਚੜ੍ਹਦੀ ਕਲਾ 'ਚ ਰਹਿਣਾ ਕੋਈ ਵੀ ਗੱਲ ਫੈਕਟਿਵ ਨਹੀਂ ਲੈ ਕੇ ਜਾਣਾ ਵੀਰਾ ਰਾਜਵੀਰ ਬਿਲਕੁਲ ਚੜ੍ਹਦੀ ਕਲਾ 'ਚ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਬਸ ਅਸੀਂ ਹੁਣ ਵੀ ਬਾਈ ਇਹੀ ਗੱਲ ਕਹਿ ਰਹੇ ਆ ਕਿ ਆਪਾਂ ਅਰਦਾਸ ਔਰ ਸਿਮਰਨ ਪੀਰੇ ਦੇ ਨਾਂ ਤੇ ਵਧਾਉਣਾ ਹੈ ਅੱਜ ਵੀ ਵਧਾਉਣਾ ਤੇ ਕੱਲ੍ਹ ਵੀ ਵਧਾਉਣਾ ਹੈ ਔਰ ਆਉਣ ਵਾਲੇ ਦਿਨਾਂ ਚ ਤੁਹਾਨੂੰ ਕੋਈ ਖ਼ਬਰ ਹੀ ਮਿਲੂਗੀ ਸੁੱਖ ਦਾ ਸਹੇਤਾ ਮਿਲੂਗਾ ਅਸੀਂ ਇਹੀ ਆਸ ਕਰਦੇ ਹਾਂ ਬਹੁਤ ਬਹੁਤ ਮਿਹਰਬਾਨੀ ਧੰਨ